ਰਾਤ ਦੇ ਹਨੇਰੇ ਵਿੱਚ 40 ਸਿੰਘ ਕਿਲੇ ਵਿੱਚ ਦਾਖਲ ਹੋ ਗਏ ਤੇ ਇਹਨਾਂ ਨੇ ਉੱਤੋਂ ਭੇਜ ਦਿੱਤਾ ਇੱਕ ਮੈਸੇਜ ਜਨਰਲ ਜੋਰਾਵਰ ਸਿੰਘ ਨੂੰ ਵੀ ਅਸੀਂ ਪਹੁੰਚ ਗਏ ਹਾਂ। ਅੰਦਰ ਦਾ ਨਕਸ਼ਾ, ਜੋ ਫੌਜ ਦੀ ਤਿਆਰੀ, ਸਾਰਾ ਕੁਝ ਉਲੀਕ ਕੇ ਦੱਸ ਦਿੱਤਾ। ਦਿਨ ਚੜ੍ਹਦੇ ਨੂੰ ਨਗਾਰੇ ਤੇ ਚੋਟਾਂ ਮਾਰ ਕੇ ਇਧਰੋਂ ਜਨਰਲ ਜੋਰਾਵਰ ਸਿੰਘ ਫੌਜ ਲੈ ਕੇ ਤਿਆਰ ਹੋ ਗਿਆ ਤੇ ਜਦੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਸਿੰਘਾਂ ਨੇ ਬਾਹਰੋਂ ਛੱਡੇ ਤੇ ਸਤਿ ਸ੍ਰੀ ਅਕਾਲ ਦਾ ਜਵਾਬ ਕਿਲੇ ਦੇ ਅੰਦਰੋਂ ਆਉਣ ਲੱਗਾ ਤੇ ਹੁਣ ਵੈਰੀਆਂ ਨੂੰ ਭਾਜੜ ਪੈ ਗਈ ਵੀ ਇਸ ਪਾਸਿਓਂ ਸਿੰਘ ਆ ਰਿਹਾ ਕਿ ਇਸ ਪਾਸੇ ਤੋਂ ਆ ਰਿਹਾ। ਅੱਧੀ ਫੌਜ ਉਸ ਪਾਸੇ ਨੂੰ ਭੱਜਦੀ, ਅੱਧੀ ਫੌਜ ਉਸ ਪਾਸੇ ਨੂੰ ਭੱਜਦੀ ਹੈ। ਉਪ ਸੈਨਾਪਤੀ ਸਟੰਪ ਮੌਰਜੇ ਮੋਰਚੇ ਦੀ ਅਗਵਾਈ ਕਰਦਾ ਅੱਗੇ ਵਧ ਰਿਹਾ। ਇਹਦੇ ਵੱਲ ਨੂੰ ਵਧਿਆ ਸਰਦਾਰ ਉੱਤਮ ਸਿੰਘ, ਸਰਦਾਰ ਨਿਧਾਨ ਸਿੰਘ, ਮਹਿਤਾ ਬਸਤੀ ਰਾਮ, ਇਹ ਮੈਦਾਨੇ ਜੰਗ ਦੇ ਅੰਦਰ ਜੌਹਰ ਵਿਖਾਉਣ ਲੱਗੇ। ਸਤਿ ਸ੍ਰੀ ਅਕਾਲ ਦੇ ਜੈਕਾਰੇ ਨਾਲ ਨਗਾਰਿਆਂ ਤੇ ਚੋਟਾਂ ਵੱਜੀਆਂ ਤੇ ਲਹੂ ਡੋਲ੍ਹਵੀਂ ਲੜਾਈ ਪਹਾੜੀਆਂ ਦੇ ਵਿੱਚ ਜਿਵੇਂ ਖਾਲਸਾ ਫੌਜ ਜਨਰਲ ਜੋਰਾਵਰ ਸਿੰਘ ਦੀ ਅਗਵਾਈ ਵਿੱਚ ਕਰ ਰਹੀ ਹੈ ਤੇ ਜਿਵੇਂ ਉਪ ਸੈਨਾਪਤੀ ਸਟੰਪ ਮੌਰਜੇ ਨੂੰ ਵੰਗਾਰ ਕੇ ਸਰਦਾਰ ਉੱਤਮ ਸਿੰਘ ਮਾਰ ਕੇ ਧਰਤੀ ਤੇ ਸੁੱਟ ਦਿੰਦਾ, ਉਸ ਵੇਲੇ ਦੀ ਸਾਰੀ ਕਹਾਣੀ ਇਹਨਾਂ ਅੱਖਰਾਂ ਵਿੱਚ ਇਉਂ ਬਿਆਨ ਹੈ ਜੀ।
ਜਦੋਂ ਲੱਗੀਆਂ ਨਗਾਰੇ ਉੱਤੇ ਚੋਟਾਂ ਬਈ, ਧਰਤੀ ਆਕਾਸ਼ ਕੰਬ ਗਏ, ਯੋਧੇ ਛੱਡਦੇ ਛੱਡਦੇ ਜੈਕਾਰੇ, ਜੋਸ਼ ਦੇ ਸ਼ੇਰ ਜਿਵੇਂ ਹੋਣ ਗੱਜਦੇ, ਮੋਹੇ ਮਰਨੇ।
ਮੋਹੇ ਮਰਨੇ ਕਾ ਚਾਉ ਮੁਖੋਂ ਪੜ੍ਹਿਆ, ਯਾਦ ਕਰਦੇ ਦਾਤਾਰ ਨੂੰ, ਦਸਾਂ ਗੁਰਾਂ ਦਾ, ਦਸਾਂ ਗੁਰਾਂ ਦਾ ਧਿਆਨ ਪਹਿਲਾਂ ਧਰਿਆ, 11ਵੇਂ ਨੂੰ ਮੱਥਾ ਟੇਕਿਆ, ਫੇਰ ਆਖਿਆ।
ਓ ਫੇਰ ਆਖਿਆ ਸਿੰਘਾਂ ਨੂੰ ਜਥੇਦਾਰ ਨੇ, ਯੋਧਿਓ ਤਿਆਰੀ ਕਰ ਲੋ ਵੀ ਝੰਡੇ ਕੇਸਰੀ, ਕੇਸਰੀ ਹਵਾ ਦੇ ਵਿੱਚ ਉੱਡ ਪਏ, ਘੋੜਿਆਂ ਨੂੰ ਅੱਡੀ ਲਾ ਦਿੱਤੀ ਹਾਂ, ਸਿੰਘ ਪਹੁੰਚ ਗਏ।
ਆਓ ਸਿੰਘ ਪਹੁੰਚ ਗਏ ਕਿਲੇ ਦੇ ਮੂਹਰੇ ਬਈ, ਸਿੰਘ ਪਹੁੰਚ ਗਏ, ਪਹੁੰਚ ਗਏ ਕਿਲੇ ਦੇ ਮੂਹਰੇ, ਸਤਿ ਸ਼੍ਰੀ ਅਕਾਲ ਆਖਦੇ ਬਾਹਰ ਨਿਕਲੋ, ਨਿਕਲੋ ਜਰਾ ਹੁਣ ਸੂਰਿਓ, ਆ ਗਈ ਫੌਜ ਖਾਲਸੇ ਦੀ, ਆ ਜਾਓ ਰਣ ਚ।
ਓ ਆਜੋ ਰਣ ਚ ਫੈਸਲਾ ਕਰੀਏ ਬਈ, ਆਜੋ ਰਣ ਚ, ਰਣ ਚ ਵੇਖੀਏ ਟੋਕੇ ਬਾਹਾਂ ਵਿੱਚ ਬਲ ਕਿੰਨਾ ਦੇ ਗੱਲਾਂ ਨਾਲ ਤੇ, ਨਾਲ ਤੇ ਨਹੀਂ ਹੁਣ ਸਰਨਾ, ਪਰਖ ਵਾਲੀ ਘੜੀ ਆ ਗਈ ਵੀ ਜੋਰਾਵਰ ਨੇ।
ਜੋਰਾਵਰ ਨੇ ਜੈਕਾਰਾ ਛੱਡਿਆ, ਕਾਰਗਿਲ ਚੋਟੀ ਕੰਬ ਗਈ, ਫੇਰ ਹੌਸਲਾ, ਹੌਸਲਾ ਮੋਰਜੇ ਕਰਕੇ ਆਇਆ ਦਲ ਲੈ ਕੇ ਸਾਹਮਣੇ, ਕਹਿੰਦਾ ਮਾਰ ਦਿਓ।
ਓ ਕਹਿੰਦਾ ਮਾਰ ਦਿਓ ਵੈਰੀ ਦਲ ਸਾਰਾ ਬਈ, ਕਹਿੰਦਾ ਮਾਰ ਦਿਓ, ਮਾਰ ਦਿਓ ਵੈਰੀ ਦਲ ਸਾਰਾ, ਜਿਉਂਦਾ ਨਾ ਕੋਈ ਜਾਵੇ ਬਚ ਕੇ। ਉਹਨੇ ਸਾਥੀਆਂ, ਸਾਥੀਆਂ ਦੇ ਵਿੱਚ ਜੋਸ਼ ਭਰਿਆ, ਸਿੰਘਾਂ ਨੂੰ ਮੁਕਾਈਏ ਰਲ ਕੇ ਬਈ ਦੋਵੇਂ ਦਲ ਨੇ।
ਓ ਦੋਵੇਂ ਦਲ ਨੇ ਮੈਦਾਨ ਵਿੱਚ ਜੁਟ ਗਏ ਜਿੱਤ ਹੀਰ ਪਾਉਣ ਵਾਸਤੇ, ਜਿਵੇਂ ਵਰਖਾ ਵਰਖਾ ਅੰਬਰ ਚੋਂ ਵਰਦੀ, ਗੋਲੀਆਂ ਦਾ ਮੀਂਹ ਵਰਦਾ, ਤੀਰ ਛੂਕਦੇ।
ਓ ਤੀਰ ਸ਼ੂਕਦੇ ਨਾਗ ਜਿਵੇਂ ਜ਼ਹਿਰੀ ਬਈ, ਤੀਰ ਸ਼ੂਕਦੇ, ਸ਼ੂਕਦੇ ਨਾਗ ਜਿਵੇਂ ਜ਼ਹਿਰੀ, ਛਾਤੀਆਂ ਨੂੰ ਜਾਣ ਪਾੜਦੇ ਵੀ ਮੌਤ ਹੀਰ ਨੇ, ਹੀਰ ਨੇ ਵਿਆਹ ਲਏ ਲਾੜੇ, ਖੂਨ ਪੀਣਾ ਕਾਲ ਆ ਗਿਆ ਵੀ ਪੁੱਤ ਮਰ ਗਏ।
ਪੁੱਤ ਮਰ ਗਏ ਮਾਵਾਂ ਦੇ ਸੈਂਕੜੇ, ਰੰਡੀਆਂ ਨੇ ਨਾਰਾਂ ਹੋ ਗਈਆਂ, ਨਹਿਰ ਚੱਲਦੀ, ਨਹਿਰ ਚੱਲਦੀ ਖੂਨ ਦੀ ਭਰ ਕੇ ਮੱਛੀਆਂ ਜੋ ਲੋਥਾਂ ਵਹਿੰਦੀਆਂ, ਫੇਰ ਉਤਮਾ।
ਓ ਫਿਰ ਉਤਮ ਸਿੰਘ ਸਰਦਾਰ ਨੇ ਮੌਰਜੇ ਵੰਗਾਰ ਆਖਿਆ ਹੈ ਆਜਾ ਫੈਸਲਾ, ਫੈਸਲਾ ਦੋਵੇਂ ਹੀ ਕਰੀਏ, ਕਿੰਨੇ ਮਾਂ ਦਾ ਸ਼ੀਰ ਚੁੰਗਿਆ ਜੀ ਫਿਰ ਮੌਰਜੇ।
ਉਹ ਫੇਰ ਮੌਰਜੇ ਮੱਥੇ ਵਾਟਾ ਪਾ ਕੇ ਸਿੰਘ ਸਾਹਿਬ ਸਾਵੇਂ ਆ ਗਿਆ, ਵਾਰ ਕਰ ਲੈ, ਵਾਰ ਕਰ ਲੈ ਸੂਰਮੇ, ਆਖਿਆ ਦਿਲ ਵਿੱਚ ਰੀਝ ਨਾ ਰਹੇ, ਸੁਣ ਸਿੰਘ ਦੀ।
ਓ ਸੁਣ ਸਿੰਘ ਦੀ ਮਾਰ ਜੇ ਵਧਿਆ ਸਿੰਘ ਉੱਤੇ ਵਾਰ ਕਰਨ ਸਿੰਘ ਸੂਰਮੇ, ਸੂਰਮੇ ਢਾਲ ਤੇ ਰੋਕਿਆ, ਮੁਖ ਵਿੱਚੋਂ ਬੋਲ ਆਖਦਾ ਵਾਰ ਹੋਰ ਜੇ।
ਓ ਵਾਰ ਹੋਰ ਜੇ ਕਰਨ ਦੀ ਰੀਝਾਂ ਓਏ, ਵਾਰ ਹੋਰ ਜੇ, ਵਾਰ ਹੋਰ ਜੇ ਕਰਨ ਦੀ ਰੀਝਾਂ, ਤਾਂ ਵੀ ਸ਼ੌਕ ਪੂਰਾ ਕਰ ਲੈ, ਵਾਰ ਦੂਸਰਾ, ਦੂਸਰਾ ਮੌਰਜੇ ਕਰਿਆ, ਰੋਕ ਲਿਆ ਉਹ ਵੀ ਸੂਰਮੇ ਫੇਰ ਸਿੰਘ ਨੇ।
ਓ ਫਿਰ ਸਿੰਘ ਨੇ ਜੈਕਾਰਾ ਛੱਡਿਆ ਜਿਵੇਂ ਸ਼ੇਰ ਭੁੱਬ ਕਰਦਾ, ਵਾਰ ਸਿੰਘ ਨੇ, ਸਿੰਘ ਨੇ ਤੇਗ ਦਾ ਕੀਤਾ, ਮੌਰਜੇ ਦਾ ਸਿਰ ਉੱਡਿਆ ਵੀ ਸਾਥੀ ਭੱਜ ਗਏ।
ਓ ਸਾਥੀ ਭੱਜ ਗਏ ਪਿੱਛੇ ਦੇ ਵੱਲ ਨੂੰ, ਸਾਥੀ ਭੱਜ ਗਏ, ਭੱਜ ਗਏ ਪਿੱਛੇ ਦੇ ਵੱਲ ਨੂੰ, ਸਿੰਘਾਂ ਨਾਲ ਨਹੀਂ ਲੜ ਸਕਦੇ ਸਿੰਘ ਸੂਰਮੇ, ਸੂਰਮੇ ਜੈਕਾਰੇ ਛੱਡ ਦੇ, ਧੌਂਸਿਆਂ ਤੇ ਚੋਟਾਂ ਮਾਰਦੇ ਫੌਜ ਖਾਲਸਾ।
ਓ ਫੌਜ ਖਾਲਸਾ ਅੱਗੇ ਵੱਲ।